ਦੀ ਹੋ ਗਈ ਸ਼ੁਰੂਆਤ।
ਕੀ ਹੋ ਗਿਆ?
ਕੀ ਹੋ ਗਿਆ? ਕੀ ਹੋ ਗਿਆ?
ਉਹ ਮੈਂ ਜਾਂਦਾ ਤੇਲ ਮੁੱਕ ਜਾਂਦਾ ਰਾਹ।
ਹੌਲੀ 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 ਹੌਲੀ। ਓਏ ਬੱਸ। ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? Welcome our new vlog. ਅੱਜ ਦੇ ਦਿਨ ਤੋਂ ਤੇ ਅੱਜ ਦੇ ਵਲੌਗ ਦੀ ਹੋ ਗਈ ਸ਼ੁਰੂਆਤ। ਹੈਂ।
ਆਓ ਅੱਜ ਲਾਈਏ ਰੇਸਾਂ।
ਕਿੱਥੇ ਆ ਸੁਮਨ? ਘਰੇ ਆ, ਉਹ ਆਉਂਦਾ ਏ ਬਾਹਰ।
ਬਾਹਰ ਕਿੱਥੇ ਆਊ?
ਓਏ ਉਹ ਆਂਦਾ ਮੈਂ ਆਪਾਂ ਰਗੜਾ ਰੁਗੜਾ ਲਾਵਾਂਗੇ। ਚੱਲ ਵੀ ਜੱਟਾ, ਨਿਕਲ ਗਏ ਘਰੋਂ, ਨਿਕਲ ਗਏ, ਨਿਕਲ ਗਏ।
ਕਿਵੇਂ ਨੂੰ ਜਾਣਾ?
ਰੇੜਨੇ ਨਹੀਂ ਉਹ ਦੋਵੇਂ, ਮੈਂ ਤੈਨੂੰ ਦੱਸਤਾ, ਰੇੜਨੇ ਨਹੀਂ ਉਹ ਦੋਵੇਂ।
ਸਮਝਿਆ ਕਰ।
ਚੱਲ ਠੀਕ ਹੈ, ਇੱਥੇ।
ਇੱਥੇ ਫਿਰ ਦੱਸੋ ਕਿੱਥੇ ਆਣਾ ਤੇ ਚੱਲ।
ਚੱਲ ਜਾਂਦੇ ਕਿਤੇ।
ਕਿਉਂਕਿ
ਦੱਸੋ ਵੀ ਨਾ ਵੀ ਹੁੰਦਾ ਕੋਈ, ਐ ਨੂੰ ਜਾਣਾ, ਉਹਨੂੰ ਜਾਣਾ। ਕਿੱਥੇ ਕਿੱਥੇ ਤੇ ਨਾਂ ਵੀ ਲਾਓ ਕੋਈ ਟਾਈਮ ਧੁੰਨਾ ਵਾਲੇ ਰਾਹ ਤੇ, ਬੱਪਾ ਵੀਰ ਵਾਲੇ ਤੇ ਉਹਨਾਂ ਦੇ ਪਹਿਲੇ ਚੱਲੀਏ, ਪ੍ਰਿੰਸ ਗਿਆ ਦੇ ਬੰਬੀ ਦੇ।
ਉਹ ਨਹੀਂ, ਉੱਥੇ ਕਰ ਇਹ ਵੀ ਬੰਦ ਤੇ ਕਰ ਯਾਰ ਇਹਨੂੰ ਫੋਨ ਜੇ ਨੂੰ।
ਕੀ ਹੋ ਗਿਆ?
ਕੀ ਹੋ ਗਿਆ?
ਛਡਾ ਛੜੂ ਕੋਈ ਨਹੀਂ ਲਵਾਂਗੇ, 25,000 ਭਰ ਤੇ ਛਡਾ ਜਾਗੇ। 5000 ਦਾ ਮੋਟਰਸਾਈਕਲ 20 ਕੋਲੋਂ ਦੇਣਾ, 20 ਕੋਲੋਂ ਦੇਣਾ ਪੈਣਾ ਹੀ ਕਿਉਂ ਓਏ, ਕਿਉਂ ਲਾਲੀ ਵੀਰ?
ਓਏ ਆਂਦਾ 25,000 ਦਾ ਉਹਦੇ ਮੋਟਰਸਾਈਕਲ ਆਏ। 5000 ਦਾ ਸਾਰਾ ਨਵਾਂ ਆਇਆ।
ਮੈਂ 5000 ਦਾ ਮੋਟਰਸਾਈਕਲ 20,000 ਕੋਲੋਂ ਦੇ ਕੇ ਛੁੱਟਾਂਗੇ।
ਵੇਖ
ਵੇਖਦਾ ਆ।
ਕਿਸਮਤ ਵੇਖ ਓਏ, ਕਿਸਮਤ ਵੇਖ ਓਏ।
ਮੈਂ ਇਹਨੂੰ ਘੰਟਾ ਹੋ ਗਿਆ ਸਿਰ ਖਪਾਈ ਨਹੀਂ ਕਰਨ।
ਵੇ ਚੱਲਿਆ ਵੀ ਹੂੰ।
ਕੀ ਹੋ ਚੱਲਿਆ ਵਾ, ਲੈ ਆਵਾਂਗੇ।
ਚੱਲਿਆ ਵੀ ਹੂੰ।
ਨਹੀਂ ਚੱਲਿਆ।
5000 ਲਿਆ ਘਰੋਂ ਇੱਕ ਵਾਰੀ, ਫੇਰ ਹੀ ਲਿਆਵਾਂਗੇ।
ਚੱਲ।
ਉਹਨਾਂ ਆਖਣਾ, ਉਹਨਾਂ ਆਖਣਾ ਰੱਖ ਲੋ।
ਮੂੰਹ ਤੇ ਸਾਲਿਆ ਕਾਲਾ ਕਰਨਾ ਏ।
ਬਾਬੇ ਕੇ ਆਖਣਾ, ਬਾਬੇ ਕੇ ਆਖਣਾ, ਉਹਨੇ ਕਹਿਣਾ
ਉਹ ਮੈਂ ਜਾਂਦਾ ਤੇਲ ਮੁੱਕ ਜਾਂਦਾ ਰਾਹ।
ਮੌਕਾ ਵਾ, ਮੁੱਕਾ ਵਾ, ਉਹਦੇ ਛੱਡ ਜਾਣਾ ਤੇ।
ਨਹੀਂ ਨਹੀਂ, ਉਹ
ਮੇਰੇ ਵਾਲਾ ਲੈ ਜਾਂਦੇ ਨਾ, ਇੱਥੇ ਲੈ ਜਾਣਾ।
ਖੜਿਆ ਕਿੱਥੇ ਆ?
ਥਾਣੇ। ਓਏ ਚਾਚਾ ਨੂੰ ਫੋਨ ਕਰਾਉਣੇ, ਖਲੋ ਜਾ ਹੰਜੀਰਾ ਕਰ।
ਪਹਿਲਾਂ ਥੱਲੇ ਨਹੀਂ ਖਾਧੇ ਜਾਂਦੇ ਸੁਖਮਣਾ।
ਇਹਨਾਂ ਉਧਰ ਹੀ ਬੜੀ ਕਲੋਲ ਹੋਈ। ਉਹ ਘੋੜਾ ਇਹ ਨਿਕਲਿਆ ਤੇ ਉਹਨੂੰ ਕੈਮਰਾ ਹੋ ਗਿਆ ਉਸੇ ਟਾਈਮ ਤੇ ਹੀ।
ਰੰਗ ਦਾ ਸੁਣਾ ਵੇ।
ਆ ਪਰ ਆਹ ਕੰਮ ਵਧੀਆ ਕੀਤਾ, ਆਹ ਕੰਮ ਦੇ ਸਿਰਾ ਲੱਗ ਗਿਆ। ਤੇ ਪੜਿਆ ਨਹੀਂ ਜਾਣਾ, ਥੋੜਾ HD ਕਰ ਲਿਓ। ਬਾਕੀ ਅਸੀਂ ਤੇ ਜ਼ੋਰ ਲਾਵਾਂਗੇ, ਤੁਹਾਨੂੰ ਸਮਝ ਆਵੇ। ਓਏ 1100 ਦਾ ਇੱਥੇ ਮੌਸਮ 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 ਆ ਵੇ ਚੱਲ ਵੀ ਮਿੱਤਰਾ।
1100। ਮੌਸਮ ਬਹੁਤ ਮਾਊਂਟੇਨ ਸਾਲਾ। ਗੱਡੀ ਆ ਗਈ, ਜਹਾਜ਼ ਆ ਗਿਆ ਮਿੱਤਰੋ।
ਡਾਣਾ ਨਹੀਂ। ਵਿਆਹ ਐਡਾ ਤੂੰ ਵਿਆਹ ਵਾਲਾ। ਲੈ ਵੀ ਮਿੱਤਰਾ, ਅਸੀਂ ਚੱਲੇ ਆ ਚੌਕਰ ਲੈਣ।
ਓ Boxing boxing.
1 hour later.
ਹੌਲੀ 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 ਮੋੜ ਲਿਆ। ਘੰਟੇ ਦੋ ਚ ਟੱਪਾ ਦਾ ਬਾਰਡਰ ਤੋਂ ਘੋੜੀ ਨੂੰ। ਹਾਏ, ਇੱਕ ਹੁਣੇ ਛੁਡਾ ਕੇ ਲਿਆਏ ਹਲੇ। ਆ ਕਾ ਚੱਲ ਰਿਹਾ। ਹਾਏ ਹਾਏ, ਓਏ ਹੌਲੀ ਹੌਲੀ ਕੰਜਰ ਦਿਆ, ਹੌਲੀ, ਬ੍ਰੇਕ ਨਹੀਂ ਹੈਗੀ ਇਹਦੀ। ਓਏ ਬੱਸ, ਉਹ ਖਲੋਤਾ ਹੀ ਓ।
ਵੀਡੀਓ ਬਣਾਏ ਕਿ ਦੂਜੀ ਵੀ ਗਈ ਆ ਕੋਕ ਨਹੀਂ।
ਉਹ ਨਹੀਂ, ਉਹ ਖਲੋਤਾ ਹੀ ਓ। ਉਹਨਾਂ ਦਾ ਛੱਡ ਪਰਾਂ। ਇਸੇ ਲਾ ਸਟੈਂਡ ਤੇ, ਬੰਦ ਕਰਕੇ ਸਟੈਂਡ ਤੇ ਲਾ ਇਹਨੂੰ। ਸਟੈਂਡ ਤੇ ਲਾ, ਬੰਦ ਕਰਕੇ ਸਟੈਂਡ ਥੱਲੇ ਹੀ, ਥੱਲੇ ਸਟੈਂਡ ਆਈ ਤੇਰੀ।
ਮੈਂ ਆ ਇੱਥੇ ਪੈਰ ਰੱਖਣ ਵਾਲਾ ਹੈ ਨਹੀਂ, ਵੇਖਿਆ ਤੇ ਇੱਥੇ।
ਚੱਲ ਬਾਰਡਰ ਤੇ ਘੋੜੀ ਨੂੰ।
ਘੰਟੇ ਦੋ ਚ ਟਪਾ।
ਆ ਮਣੀ ਸਿਆ, ਕਿਵੇਂ ਆ ਕੰਮ?
ਕਿਵੇਂ ਕੰਮ ਛਡਾ ਲੈਂਦਾ ਏ ਤੁਰੇ ਆਏ ਹੁਣ ਆ ਖਾਣ ਦੇ ਹੈਗਾ ਲਾਲ ਹੀ ਆ ਥੱਲੇ ਆਵੇ ਇਹ ਬਰਾਈ।
ਆਹੋ,
ਲੈ ਵੀ ਮਿੱਤਰਾ,
ਇੱਕ ਗੱਡੀ ਹੋਰ
ਓਏ ਇੱਕ ਗੱਡੀ ਹੋਰ। ਭਾਈ ਦਾੜੀ ਛੇਤੀ ਓ।
ਥੋੜਾ ਭੱਜਦਾ ਤਾਂ ਹੈਗਾ, ਬ੍ਰੇਕ ਅਗਲੀ ਕੱਲੀ
ਭਜਾ ਦੇ, ਵੇਖੀ ਜਾਊ,
ਪਰ ਰੋਡ ਵੀ ਉਸ ਤਰ੍ਹਾਂ ਦਾ ਹੀ।
ਭਜਾ ਦੇ। 100 ਕਿੰਨਾ ਪਲੱਸ ਹੋਊਗਾ?
150 200 ਪਲੱਸ।
200 ਪਲੱਸ। ਹਾਰ ਨਹੀਂ।
ਬਾਰਡਰ ਤੇ ਘੋੜੀ ਨੂੰ ਘੰਟੇ ਦੋ ਚ ਟੱਪਾ ਦਾ ਬਾਰਡਰ ਤੇ ਘੋੜੀ ਨੂੰ।
ਗੇਅਰ ਵੱਡਾ ਏ, ਗੇਅਰ ਵੱਡਾ ਏ ਮਾਮਾ।
ਹੈ
ਮੈਂ ਤੇ ਅੱਗੇ ਮਾੜਾ ਜਿਹਾ ਰੇਸ ਦਿੱਤੀ, ਉਸੇ ਵੇਲੇ ਘੁੰਮ ਪਿਆ ਸੀ।
ਉਹ ਅੱਗੇ ਅੜਿਆ ਵੀ ਸੀ ਨਾ,
ਨਹੀਂ ਅੜਿਆ ਸੀ।
ਅੜਿਆ।
ਭੈਣ ਚੋ ਤੁਹਾਨੂੰ ਲੱਭਣੇ ਆ।
ਗੇਰ ਤੇ ਸਾਲਾ ਕੱਢਦੇ ਹੀ।
ਸਾਨੂੰ ਦੀ ਵਲੌਗ ਚ ਨਹੀਂ ਲਿਆਉਂਦੇ ਉਹ ਗੱਲਾਂ।
ਆ ਭਾਈ ਲਓ ਜੀ, ਲਓ ਭਾਜੀ, ਲਓ ਭਾਜੀ।
ਭਾਈ ਭਾਈ ਵੇਲਾ ਫੇਰ ਆਂਦੇ ਰਿਸ਼ਤੇਦਾਰੀ ਕੱਢ ਕੱਢਦੇ ਆ।
ਭਾਈ ਭਾਈ ਤੱਕ ਭਾਈ ਆ ਛੱਕਾ ਜੇ, ਉਹ ਛੱਕਾ ਜੇ।
ਹਾਰਨ ਇੱਥੇ ਚੱਲਦਾ
ਹਾਰਨ ਉਹਨਾਂ ਲਾ ਲਿਆ ਤੇ ਲਓ ਵੀ ਮਿੱਤਰੋ, ਆਪਣਾ ਝੋਟਾ ਵੀ ਛੁਡਾ ਲੈਂਦਾ, ਪਰ ਉਹਨਾਂ ਹਾਰਨ ਲਾ
ਲਾ ਲਿਆ ਸਾਲਿਆ, ਨੂੰ ਦਿੰਦੇ ਨੀ।
ਨਹੀਂ ਹੋਏ ਰੰਗ
ਤੋੜ ਲਿਆ ਵੇ ਇੱਥੋਂ।
ਲਿਆ ਮਹਿਕਮਾ ਵਾ।
A few minutes later.
ਮਾ
ਹਾਂ, ਇਹਨੂੰ ਵੇਖਿਆ ਕਿੰਨਾ ਤੇਰੇ ਦਾ
ਬਸ ਬਸ ਇੰਨਾ ਟਾਈਮ ਹੀ,
ਜੀ ਤੇ ਬੜਾ ਕਰਦੇ, ਪਰ ਲਾਮਾ
ਜੀਰੀ ਇਹਨਾਂ ਚੱਕੀ ਤੇ ਲੱਗੀ।
ਬਸ ਇੰਨਾ ਟਾਈਮ ਹੀ।
ਆ ਚੱਲੀਏ ਬਹਿ
ਉਹ ਵੀ ਉਹਨੂੰ ਲੈ ਆਉਂਦੇ,
ਬਹਿ।
ਉਹਨਾਂ ਦਾ ਟੁੱਟ ਗਿਆ ਸੀ ਨਾ, ਇਸ ਤਰ੍ਹਾਂ ਰੇਸ ਦੇ ਦਿੰਦੇ।
ਕੀ
ਉਹਨਾਂ R15 ਦਾ ਪਤਾ ਨਹੀਂ ਕੀ ਤੋੜਤਾ ਈ।
ਆਪਣਾ ਫਿਰ ਇਹ ਫਿਰ ਸੀਨਾ ਸਾਹਿਬ ਬਣਾ ਲਾ, ਸੀਨਾ ਸਾਹਿਬ।
ਓਏ ਉਹ
2 hours later.
ਕਰਦਾ ਇਹ ਕਿਹੜੀ ਦਵਾ ਦੇਖੀ ਲੱਗਣੀ, ਜਿਹੜੀ ਮਰਜ਼ੀ ਲਾ ਲਾ।
ਆਹੋ
ਬੜਾ ਕਾਲਾ
ਆਵੇ ਪੀਣ ਵਾਲਾ ਉਦੋਂ ਦਾ ਡੇਪਿਆ ਹੀ ਜਾ ਕੇ।
ਯਾਰ ਸੁਣੋ ਸੁਣੋ। ਆਹੋ ਆ ਕੇ ਸੁੱਤਾ ਤੂੰ
ਓਏ
ਨਹੀਂ, ਲੰਮੇ ਪਿਆ ਦਾ ਇੱਕ ਮਿੰਟ
ਸੌਂ
ਓਏ ਫੋਨ ਲਾਇਆ, ਫੋਨ ਲਾਇਆ,
ਸੁਣਾ ਲੰਮੇ
ਫੋਨ ਲਾ ਲਿਆ। ਮੈਂ ਤੈਨੂੰ ਦੱਸਦਾ, ਸਿਮਰਨ ਨੂੰ ਫੋਨ ਲਾ ਕਿੱਥੇ ਆ?
ਫੋਨ ਲਾਇਆ, ਆਂਦਾ ਸੁੱਤਾ ਮੈਂ।
ਮੈਂ ਜਾਣ ਕੇ ਮੈਂ ਘਰੇ ਸੁੱਤਾ ਆਂ। ਲੰਮੇ ਪਿਆ ਰੀਲਾਂ ਵੇਖਣ ਆ। ਮੈਂ ਜੇ ਮੈਨੂੰ ਹੱਥ ਨਾ ਜਾਗਣੇ ਨਾ ਨਾ ਚੱਲੀਏ। ਮੇਰਾ ਜੀ ਨਹੀਂ ਕੀਤਾ।
ਤੂੰ ਫਿਰ ਮੇਰਾ ਫੋਨ ਕਿਹਦੇ ਤੋਂ ਆ?
ਜਾ ਪਰਾਂ ਗਿਆ ਨਹੀਂ
ਅਜੇ ਤਾਂ ਮੋਜ ਮੈਂ ਘੇਟ ਕੇ ਆਇਆ।
ਮੇਰਾ ਫੋਨ ਕਿਹਦੇ ਤੋਂ ਆ?
ਆ ਬਾਰਡਰ ਤੇ ਘੋੜੀ ਨੂੰ।
ਸੌ ਰੱਬ ਦੀ ਤੈਨੂੰ ਕਿਹਨੇ ਦਿੱਤੀ ਪਾਵਰ ਬੈਂਕ?
ਨਵੀਂ ਲਿਆਂਦੀ ਰਿਆਲ ਦੀ। ਤੂੰ ਤੁਸੀਂ ਤਾਂ ਡਾਕਟਰ ਦਿੱਤਾ ਨਹੀਂ, ਮੈਂ ਦੂਜਾ ਕਰਕੇ।
ਦਿਖਾਈ ਤੇ ਓਏ ਆਹ ਕੀ ਚੱਗੀ ਵੇ ਆ, ਕਿੱਥੋਂ ਲਿਆਂਦੀ?
ਉਹ ਮੇਰਾ ਫੋਨ ਕਿਹਦੇ ਤੋਂ ਫੋਨ ਲਾਇਆ? ਮੇਰੇ ਫੋਨ 'ਚ ਭਾਊ
ਨਾਲੇ ਹੀ ਚੱਕ ਜਾਂਦੀ ਸੱਤੇ।
ਸੱਤੇ ਤੂੰ ਆ, ਤੂੰ ਆ ਸੱਤੇ ਵੀ ਮੈਂ।
ਸੱਤੇ ਵੀ ਤੂੰ ਆ। ਉਹ ਮੇਰੇ ਫੋਨ ਤੋਂ ਫੋਨ ਲਾਈ ਮਣੀ।
ਉਹ ਲਾਓ ਯਾਰ ਰਗੜਾ,
ਬਾਪ ਹੀ ਲੱਗ ਗਿਆ ਮੋਟਰਸਾਈਕਲ
ਉਹ ਮੈਂ ਚੱਲਿਆ, ਮੇਰਾ ਪੱਠਿਆਂ ਟਾਈਮ ਹੁੰਦਾ ਈ।
ਰਗੜਾ ਲਾਓ।
ਲਾ ਰਗੜਾ ਸਾਬੀ ਅਸੀਂ ਤਾਂ ਅੱਜ ਘੇਟ ਗਏ।
ਓਏ
ਮਿੱਤਰਾ ਕੰਮ ਹੋ ਗਿਆ ਸ਼ੁਰੂ। ਰਗੜਿਓ ਰਗੜੀ ਚੱਲ ਪਿਆ, ਪਤਾ ਨਹੀਂ ਕਿੱਥੇ ਗਿਆ ਜੀ।
ਮਣੀ ਤੋਂ ਭੱਜ ਗਿਆ।
ਰਗੜਿਓ ਰਗੜੀ ਚੱਲ ਪਿਆ ਕੰਮ, ਰਗੜਿਓ ਰਗੜੀ।
ਤੈਨੂੰ ਲੋੜ ਪਈ ਭਲਾ
ਉਹ ਸਿੰਮੂ ਨੂੰ ਫੋਨ ਲਾ ਲਾ ਤੇ ਬੋੜੇ ਨੇ ਵੀ ਆਉਣਾ ਏ। ਤੂੰ ਮੈਂ ਆ ਹਰਮਨ ਚਲ ਗਿਆ, ਮਣੀ ਆ, ਬਸ ਦੋ ਦੋ ਗਲਾਸ ਆਏ ਨੇ ਆਪਾਂ ਨੂੰ। ਤੇ ਸਹਿਜ ਨੂੰ ਵੇਲਾ ਫੋਨ ਲਾ ਲਾ, ਉਹਨੂੰ ਕਹਿ ਆ ਜਾ, ਬਾਅਦ ਚੱਲ ਜੀ ਫੇਰ। ਦੰਦ ਕੱਢੀ ਜਾਂਦਾ।
ਮੈਂ ਕੀ ਆਖਾਂ, ਬੁਲਾ ਲਓ।
ਬੁਲਾ ਲਓ, ਬੁਲਾ ਲਓ ਯਾਰ, ਬਾਅਦ 'ਚ ਕੋਈ ਗੁੱਸਾ ਨਾ ਕਰ ਜੇ। ਲਾ ਸਹਿਜ ਨੂੰ ਫੋਨ ਲਾ, ਲਾ ਲਾ। ਹਾਏ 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 ਹਾਏ,
ਕਰਤੀ ਨਾ ਗੱਲ ਓਏ।
ਬੋੜਾ ਇਧਰ ਆ ਬੈ ਓਏ।
ਉਹਨੇ ਜਾਣਾ ਪੈਣਾ ਤੁਹਾਨੂੰ ਯਾਰ ਦੁਕਾਨ ਤੇ।
ਬੋੜਿਆ ਬਹਿ ਓਏ। ਓਏ ਨਹੀਂ ਨਹੀਂ, ਤੂੰ ਬਹਿ ਯਾਰ ਸਿਆਣਾ।
ਯਾਰ ਕਰਤੀ ਨਾ ਖਾਲੀ ਛੱਡ ਕੇ ਤੁਸੀਂ ਨਹੀਂ
ਓਏ ਚੱਲ ਆ, ਓਏ ਆਇਆ।
ਪਾਣੀ ਪੂਣੀ ਦਾ ਲੈ।
ਉਹ ਜਾ ਪਾਣੀ ਲੈ ਗਿਆ ਤੂੰ, ਇਹਨੂੰ ਪਾਣੀ ਦੇ ਘੱਲਦੇ ਆ।
ਜਿਹਨੂੰ ਯਾਦ ਹੀ ਆ। ਉਹ ਤੇ ਰਗੜੋ ਰਗੜੋ ਤੇ ਰਗੜੋ।
ਉਹਨੇ ਨੀ ਪਾਣੀ ਲੈ ਕੇ ਆਉਣਾ, ਰਗੜਨਾ ਕੋਈ ਨਹੀਂ।
ਤੇ ਬਹਿ ਨਾਲ ਫਿਰ।
ਆ ਜਾ ਇੱਥੇ ਹੀ ਆ ਸੁਮਨ ਘਰੇ। ਉਹ ਮੇਰੀ ਗੱਲ ਸੁਣ ਓਏ, ਹੈਲ ਫੜੀ ਲਈ।
ਇਹ ਕਹਿੰਦਾ ਸਮਾਧੀ ਲੈ ਆਓ।
ਆ
ਓ ਯਾਰ ਕਿੱਥੋਂ ਲਿਆਉਣੀ ਆ? ਕੋਈ ਤਾਂ ਸਮਾਧੀ ਉੱਥੋਂ ਲੈ ਆਓ।
ਆ ਗਏ ਘਰੋਂ ਫੋਨ। ਯਾਰ ਮੈਨੂੰ ਪਿਆਓ, ਮੈਂ ਜਾ ਕੇ ਮੇਰੇ
ਕੀ ਆਂਦੇ ਆ?
ਇੱਕ ਇੱਕ ਹੀ ਗੱਲ
ਆਂਦੇ ਕਿੱਥੇ? ਮੈਂ ਬਾਬਾ ਸ਼ੀਨੇ ਕੇ
ਉਹ
ਮੇਰੀ ਗੱਲ ਸੁਣ, ਨਹੀਂ ਲੈ ਰੱਖ ਮੇਰਾ ਬੁੱਗਾ।
ਲੈ ਓ ਯਾਰ ਤੇ ਲਾਤੇ ਆ
ਲੈ ਓਏ ਓਏ, ਇਹਨਾਂ ਦੀ ਰਹਿ ਨਹੀਂ ਲੱਗਦੀ ਯਾਰ।
ਤੁਹਾਡੀ ਵੈਰ ਓ।
ਉਹ ਮੈਨੂੰ ਪਿਆਓ, ਮੈਨੂੰ ਪਿਆਓ।
10 ਰੁਪਏ ਸਮਾਧੀ ਹੋਣੀ ਬੜੇ ਰਾਤ ਹੋਰ ਤਾਂ ਨਹੀਂ ਵੇਚ।
ਉਹ ਕਿੱਥੋਂ ਆਖਣ ਦਿਆ?
ਉਹ ਮੂਲ ਲੰਦਾ।
ਮੈਂ ਤਾਂ ਉੱਥੋਂ ਕਹਿਣ ਡਿਆ ਕੁਲਦੀਪ ਦੀ ਦੁਕਾਨ ਤੋਂ।
ਉਹ ਪਾਓ ਜਾਂ ਫਿਰ ਸਾਰੇ 20 20।
20 ਮਿੱਤਰ, 20 ਮਿੱਤਰ ਵੀ ਹੈਗੇ।
ਇਹ ਤਾਂ 20 ਹੈਗੇ ਹੀ।
ਉਹ ਬੋਝੋ ਕੱਢ ਉਹ ਬੱਕਰੇ ਤੋਂ ਬੱਕਰਾ ਹੀ ਲੈ ਗਿਆ ਬਈ।
ਇੱਥੇ ਤਾਂ ਸਵਾਹ ਵੀ ਹੈਗੇ ਆ।
20 ਰੁਪਏ।
ਬੱਕਰੇ ਤੋਂ ਹੀ 20 ਤੇ
ਲਿਆਉਣੀ ਮੈਂ ਪ੍ਰੀਤ।
ਉਹ ਦੱਸੋ ਵੀ ਕੋਈ ਕਿੱਦਾਂ
10 10 ਜੋੜਨ
ਓਏ ਯਾਰ ਦੱਸੋ ਕੀ
ਵਾ।
ਮੈਂ ਵੀਡੀਓ ਬਣਾਈ ਜਾਣੀ ਹੈ ਤੇ ਅੱਤੇ
ਕਰਨਾ ਈ ਜਾ। ਓਏ ਉੱਥੋਂ ਹੀ ਲੈ, ਕੁਲਦੀਪ ਤੋਂ ਹੀ ਲੈ ਆ ਯਾਰ 100 ਦੀ। ਉਹਨੇ ਕਿਹਾ ਬਦਾਮ ਨਾ ਪਾਈ, ਬਦਾਮ ਤੋਂ ਬਗੈਰ 100 ਦੀ ਕਰ ਦੇ।
ਦੂਜਾ ਆਣਾ ਵਲੋਗ ਪਾ ਲਈ 20 20 ਵਾਲਾ।
ਨਹੀਂ, ਇਹ ਤੇ ਪਊ।
ਜਾ ਓਏ,
20 20 ਲੱਖ ਆਖੰਦਾ ਮਾਮਾ
ਹਾਂ,
ਉਹਨੂੰ ਕਹਿ 100 ਦੀ ਬਦਾਮਾਂ ਤੋਂ ਬਗੈਰ ਰਸਤਾ ਦੇ ਦੇ, ਮਗਜ ਤੇ ਦੂਜੇ ਜ਼ਿਆਦੇ ਪਾਉਣੇ ਈ।
20,000।
ਆਵੇ ਨੇ
ਮੈਂ ਸੈਂਡ ਕਰਾਂ ਕਿ ਤੇਰੇ ਕਿੱਥੇ ਬਾਈ ਠੀਕ ਆ।
ਮੈਂ ਆਪੇ ਦੇ ਦੂੰਗਾ।
ਇਹਦੇ ਓਏ ਇਹਦਾ ਫੋਨ ਕਰਾ ਦੀ, ਉਹਨੇ ਫੋਨ ਤੋਂ ਬਗੈਰ ਨਹੀਂ ਦੇਣੇ।
ਉਹ ਮੈਨੂੰ ਪਿਆਓ, ਮੈਂ
ਫੋਨ ਤਾਂ
ਇਹ ਗੱਲ ਆਈ ਓਏ।
ਜਾਣਾ।
ਉਹ ਸੁਖਮਨ ਨੂੰ ਫੋਨ ਕਰੀ, ਮੇਰਾ ਫੋਨ ਘਰੇ ਹੀ, ਉਹ ਫੋਨ ਕਰ ਲਈ ਕਹੂਗਾ ਤੇ।
ਇੱਕ ਗਿਰੀ ਸੁੱਟੀ ਉੱਠ।
ਆਵਾਜ਼ ਮਾਰ ਇਹਨੂੰ।
ਹੈਂ?
ਆਹੋ, ਆਂਦਾ ਵਧੀਆ ਹੁੰਦਾ ਇਸ ਤਰ੍ਹਾਂ, ਇਹਨੇ ਆਖਿਆ।
ਕੌਣ ਹੁੰਦਾ?
ਆਂਦਾ ਇਸ ਤਰ੍ਹਾਂ ਵਧੀਆ ਹੁੰਦਾ।
ਆ ਮਾੜਾ ਜਿਹਾ ਪਾਣੀ ਲਾਉਣਾ, ਰਗੜਾ ਨਹੀਂ ਲੱਗਣਾ ਬਾਅਦ ਵਿੱਚ। ਏਦਾਂ ਨਹੀਂ ਸਹੀ ਹੁੰਦਾ, ਰਗੜਾ ਨਹੀਂ ਲੱਗਣਾ ਉਹਦੇ ਵਿੱਚ।
ਛਾਣਾ ਨਹੀਂ ਲੱਗਣਾ।
ਖਾਣਾ ਵੀ ਨਹੀਂ ਲੱਗਣਾ, ਰਗੜਾ ਵੀ ਨਹੀਂ ਲੱਗਣਾ, ਰਗੜਿਆ ਵੀ ਨਹੀਂ ਜਾਣਾ ਪਾਣੀ ਲਾ ਕੇ ਤੇ। ਪਾਣੀ ਲਾ ਦੀ ਚਿਪਚਿਪਾ ਜਿਹਾ ਹੋ ਜਾਂਦਾ ਹੈ।
ਉਹਨਾਂ ਮੈਂ ਲਾਉਣਾ ਇਸ ਤਰ੍ਹਾਂ। ਹੂੰ।
ਓਏ
ਖਾਣਾ ਲਾਇਆ ਤੇ ਹੱਥ ਵੇਖੀ ਆ ਚਾਣੀ ਨਾ ਭਰ ਜੇ।
ਹਾਂ, ਇਹ ਗੱਲ ਹੈਗੀ ਆ।
ਆਏ ਛਾਣਾ ਤੇ ਤੂੰ ਹੀ ਲਾਉਣਾ, ਉਹਨੇ ਲਾਉਣਾ ਨਹੀਂ।
ਓਏ, ਉਹਨੇ ਦਲੀਏ ਵਾਂਗੂ ਨਹੀਂ ਹੋ ਗਿਆ ਨਾ।
ਉਹ ਇਸ ਤਰ੍ਹਾਂ ਇੱਕ ਇੱਕ ਚਮਚਾ ਖਵਾ ਦੋ ਤੇ ਘਰੋਂ ਘਰੀ ਚੱਲੀਏ ਫਿਰ।
ਨਾਲ ਪਾਣੀ ਪੀ ਲਿਆ।
ਹੱਥ ਤਕੜਾ।
ਇੱਧਰ ਇੱਧਰ ਉਹਨੂੰ ਕੀ ਹੋਇਆ ਵਾ? ਓ ਓ ਇੱਧਰ ਇਹਨਾਂ ਨੇ ਵਿੱਚ ਖੰਡ ਪਾ ਦੀ, ਮੈਂ ਇੱਧਰ ਹੀ ਇੱਕ ਇੱਕ ਚਮਚਾ ਖਵਾ ਦੋ, ਪਾ ਕੇ ਹੱਥ ਤੇ ਤੁਰ ਪੈਂਦੇ ਆ।
ਇੱਧਰ ਨਵਾਂ ਅੱਜ ਐਕਸਪੈਰੀਮੈਂਟ ਹੋਇਆ।
ਉਹਨੇ ਵਿੱਚ ਖੰਡ ਪਾ ਦੀ।
ਉਹ ਕੀ ਹੋਆ ਪਾਗਲ ਆ ਤੁਸੀਂ, ਉਹਦੇ ਮਗਰ ਲਾ ਦਿੰਦੇ ਜੇ।
ਮੁੰਡਾ ਸਿਆਣਾ।
ਦੋ ਦੋ ਤਿੰਨ ਵਾਰੀ ਇਹਨੂੰ ਪੈ ਗਿਆ ਤੇ ਦੋ ਦੋ ਕੁ ਵਾਰੀ ਇਹਨੂੰ ਪੈ ਗਈ ਇਹ ਗੱਲ।
ਰੋਟੀਆਂ ਦੇ ਰਾਤ 1 ਵਜੇ ਰੋਟੀ ਖਾ ਕੇ ਤਿੰਨ।
ਓਏ ਆਂਦਾ ਹੀ
ਕਹਿੰਦਾ ਮੈਂ
ਅੱਲਾ ਯਾਰ
ਆਂਦਾ ਮੈਂ ਖਾ ਲੈਣੀਆਂ ਰੋਟੀਆਂ, ਦੱਸੀ ਉੱਥੇ ਆ।
ਕਿੰਨੀਆਂ 6 ਕਿ 7 ਰੁਪਏ
ਛੇ ਲਵਾਈਆਂ, ਤਿੰਨ ਖਾਧੀਆਂ, ਤਿੰਨ ਮਾਂ ਸਵੇਰੇ ਤੜਕੇ ਤੱਤੀਆਂ ਕਰਕੇ ਦਿੱਤੀ।
ਵਾਹ, ਉਹ ਖਾਦੀਆਂ।
ਉਹਨਾਂ ਹੀ ਸੂਤਰਾਂ ਦੇ ਨੇ।
ਉਹ ਨਹੀਂ, ਉਹ ਇਹਨੇ ਕੋਲਡ ਕਾਫੀ ਪੀਤੀ ਹੋਣੀ।
ਸ਼ੁਕਰ ਕਰ, ਸ਼ੁਕਰ ਕਰ। ਆ ਇਹਦੇ ਰੋਜ਼ ਦਿਹਾੜੀ ਘਰੋਂ ਵੀ ਖਾਇਆ ਕਰੋ। ਓ ਤੈਨੂੰ ਆ ਲਾਲਾ ਸੁੱਟੀ ਜਾਣਾ।
ਹਾਂ,
ਆਹੋ।
ਲਾਲਾ ਸੁੱਟੀ।
ਲਾਲੂ
ਲੈ ਕਰਤੀ ਨਾ ਗੱਲ ਉਹੀ ਜਾ ਓਏ।
ਮੈਂ ਸੁਣਿਆ ਪੇਪਰ ਦਾ ਰਿਜ਼ਲਟ ਆਇਆ ਤਾਂ ਰਗੜਾ ਲੱਗਾ।
ਇੰਨੀ ਬੇਇੱਜ਼ਤੀ ਹੋਊ ਬੰਦਾ ਉੱਠ ਕੇ ਚੱਲ ਜਾਂਦਾ।
ਆ ਇਹਦਾ ਰਿਜ਼ਲਟ ਆਇਆ।
ਮੈਂ ਨਾ ਤੂੜਾ ਬੇਇੱਜ਼ਤੀ ਜਿਹਨੂੰ ਫੀਲ ਹੋਵੇ ਉਹ ਉੱਠ ਕੇ ਜਾਂਦਾ, ਉਹਨੂੰ ਕਿਹੜੀ ਫੀਲ ਹੁੰਦੀ ਆ।
ਫੇਲ ਹੋ ਗਿਆ ਪਰ ਕੋਈ ਨਹੀਂ, ਫੇਲ ਹੋ ਗਿਆ ਪਰ ਕੋਈ ਨਹੀਂ।
ਲੈ ਪ੍ਰੀਤ ਵੀ ਤੇਰੀ ਕਰ ਗਿਆ ਵਿੱਚੇ ਕੰਜਰਾ।
ਓਏ
ਦੱਸ ਓਏ
ਉੱਠੀ ਇਹਦੇ ਚਾਹ ਉਹਦੇ ਵਾਂਗੂ ਚੈਨ ਕੁੱਪੀ ਪਾਈਏ ਫਿਰ।
ਸਾਹਮਣੇ ਦੋਵੇਂ ਆਪਾਂ ਨੇ ਦੋਵੇਂ ਇਹਨਾਂ ਨੂੰ
ਪੀ ਗਿਆ ਸਾਰਾ ਰਗੜਾ।
ਓਏ ਨਹੀਂ ਨਾ
ਉਹ ਡੰਡਾ ਫੜਾਈ ਓਏ, ਉਹ ਡੰਡਾ ਫੜਾਈ। ਆਏ ਆ, ਜੈ ਬਾਹੂਬਲੀ।
ਸਾਈਡ ਤੇ ਹੀ ਹੈ।
ਹਾਂਜੀ
ਮੋਟਰਸਾਈਕਲ ਦੀ ਯਾਰ ਬਹਿ ਜਾ, ਛੱਡ ਆਵਾਂਗੇ ਤੈਨੂੰ।
ਕਿੱਥੇ ਸੁੱਟ ਲਈ ਊ?
ਓਏ ਯਾਰ ਸੋਟੀ ਫੜਾ ਦੀ, ਉਹ ਘਰ ਨੂੰ ਜਾਵੇ।
ਬਾਕੀਆਂ ਨੂੰ ਰੱਖ ਦੇ ਵੇਲਾ, ਤੈਨੂੰ ਕੱਢਦੇ ਕਰੋ।
ਓਏ ਨੇ ਫਿਰ
ਨਹੀਂ, ਇਹ ਇੱਥੇ ਪਏ ਆ, ਕੁਰਸੀ ਨਾਲ ਚੜ ਕੇ ਉਹ ਕਰਦੇ ਪਰਲੇ
ਨਹੀਂ ਨਹੀਂ, ਭਰਾ ਵੱਡਾ, ਭਰਾ ਵੱਡਾ ਆਪਣਾ ਏ।
ਪਰਲੇ ਪਾਸੇ ਤੂੰ
ਸਤੇ ਤੂੰ
ਸੱਤਾ ਵੀ ਏ।
ਆ ਤੂੰ ਦੇ ਪਰਲੇ ਪਾਸੇ ਉਤਰਾ।
ਪੜਾ ਘਰ ਰਗੜਾ ਲੱਗ ਗਿਆ ਘਰੇ ਕੇ ਸੌਂਗੀਆਂ ਕੜੀ।
ਸੱਤਾ ਸੱਤੇ ਵੀ।
ਇੱਥੇ ਕਰਦੇ ਆ ਅਸੀਂ ਬਲੌਗ ਦਾ।
ਐਂਡ
ਆਹ ਵੇਖੋ ਭਾਜੀ, ਐਂਡ ਕੀ ਕਰਨਾ, ਪਹਿਲਾਂ ਇੱਧਰ ਖਵਾ ਲਓ। ਉਹ ਬੱਸ ਕਰ ਜਿਆ ਕਰ ਓਏ ਭਰਾਵਾ।
ਮੈਨੂੰ ਖਾ ਲੈਣ ਦੇ।
ਖੇਡਣ ਫੁੱਟਬਾਲ ਜਾਂਦਾ ਈ, ਤਲੀਆਂ ਛਾਇਆ ਜੋ ਢਾਈ ਚੜਦਾ ਉਹੀ ਖਾਈ ਖੋਈ ਜਾਂਦਾ।
ਕੱਲ ਸਾਲ ਬਾਅਦ ਇੱਕ ਪੈਕਟ ਲੈ ਲਿਆ ਖਾਣ ਨੂੰ।
ਉਹ ਇੱਕ ਪੈਡ ਲੈ ਲਿਆ ਜਿਹੜਾ ਸਾਲ ਬਾਅਦ। ਆ ਖਾ ਇੱਥੋਂ।
ਹੈਗੇ ਦੋ।
ਹੁਣ ਤੇ ਮੂੰਹ ਕਾਲਾ ਕਰਾਉਣੀ ਆ, ਹੁਣ ਕੌਣ ਖਾਵੇ। ਬਲੌਗ ਦਾ ਕਰਦੇ ਇੱਥੇ ਐਂਡ। ਜੇ ਵਧੀਆ ਲੱਗਾ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਜ਼ਰੂਰ ਕਰਿਓ, ਜ਼ਰੂਰ।
Bye bye, tata, bye bye. ਜ਼ਰੂਰ ਕਰਿਓ
ਕੀ ਕਰਿਓ?
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਠਾਠਾ।
ਠਾਠਾ।